ਹਲਕਾ ਖਡੂਰ ਸਾਹਿਬ ਦੇ ਪਿੰਡ ਭਰੋਵਾਲ 'ਚ ਮੁੱਖ ਮੰਤਰੀ ਪ੍ਰਕਾਸ਼ ਸਿੰਘ ਬਾਦਲ ਦਾ ਵਿਰੋਧ। ਸੰਗਤ ਦਰਸ਼ਨਾਂ ਲਈ ਭਰੋਵਾਲ ਆਏ ਬਾਦਲ ਨੂੰ ਕਿਸਾਨ ਸੰਘਰਸ਼ ਕਮੇਟੀ ਨੇ ਕਾਲੀਆਂ ਝੰਡੀਆਂ ਦਿਖਾਉਣ ਦੀ ਕੀਤੀ ਕੋਸ਼ਿਸ਼, ਪਰ ਪੁਲਿਸ ਨੇ ਸੜਕ ਤੇ ਹੀ ਰੋਕਿਆ।
ਸਾਨੂੰ ਪ੍ਰਸ਼ਾਸਨ ਨੇ ਅੱਗੇ ਬੜੀ ਵੱਡੀ ਫੋਰਸ ਲਾ ਕੇ, ਪਾਣੀ ਵਾਲੀਆਂ ਬੁਛਾਰਾਂ ਲਾ ਕੇ, ਸਾਰਾ ਲਾ ਕੇ ਸਾਨੂੰ ਇੱਥੇ ਘੇਰ ਕੇ ਬਿਠਾਇਆ ਹੋਇਆ ਵਾ।
ਤਖਤਾਂ ਦੇ ਜਥੇਦਾਰ ਸਹਿਬਾਨ ਨੂੰ ਨਾ ਹਟਾਇਆ ਜਾਏਗਾ, ਨਾ ਹੀ ਇਸ ਬਾਰੇ ਹੋਈ ਚਰਚਾ। ਐਸਜੀਪੀਸੀ ਅੰਤਰਿਮ ਕਮੇਟੀ ਦੀ ਬੈਠਕ ਤੋਂ ਬਾਅਦ ਪ੍ਰਧਾਨ ਜਥੇਦਾਰ ਅਵਤਾਰ ਸਿੰਘ ਨੇ ਕਿਹਾ, ਜਥੇਦਾਰਾਂ ਨੂੰ ਹਟਾਉਣ ਬਾਰੇ ਪੰਜ ਪਿਆਰਿਆਂ ਨੇ ਐਸਜੀਪੀਸੀ ਨੂੰ ਦਿੱਤੇ ਸੀ ਨਿਰਦੇਸ਼।
ਤੁਸੀਂ ਜਥੇਦਾਰ ਜ਼ਰੂਰ ਹਟਾਣੇ ਆ, ਉਹ ਨਹੀਂ ਹਟਣੇ ਅਜੇ।
ਸੰਗਰੂਰ ਵਿੱਚ ਭਰਾ ਨੇ ਕਰਵਾਇਆ ਆਪਣੀ ਹੀ ਭੈਣ ਦਾ ਕਤਲ। ਸੰਗਰੂਰ ਪੁਲਿਸ ਵੱਲੋਂ ਕਤਲ ਦੀ ਗੁੱਥੀ ਸੁਲਝਾਉਣ ਦਾ ਦਾਅਵਾ। ਪੁਲਿਸ ਮੁਤਾਬਕ ਮੁਲਜ਼ਮ ਨੂੰ ਭੈਣ ਦੇ ਚਰਿੱਤਰ ਤੇ ਸੀ ਸ਼ੱਕ, ਕੁਝ ਦਿਨ ਪਹਿਲਾਂ ਮਿਲੀ ਸੀ ਲਾਸ਼।
ਉਹਦੇ ਭਰਾ ਨੇ ਦੁਖੀ ਸੀ, ਕੁੜੀ ਥੋੜ੍ਹੀ ਕਰੈਕਟਰ ਬਾਹਰ ਅੰਦਰ ਜਾਂਦੀ ਸੀ, ਉਹਦਾ ਭਰਾ ਇਸ ਗੱਲ ਤੋਂ ਦੁਖੀ ਸੀ ਵੀ ਮੇਰੀ ਬੇਇੱਜ਼ਤੀ ਹੁੰਦੀ ਇਸ ਗੱਲ 'ਚ। ਉਹਨੇ ਜਿਹੜੇ ਉਹਦੇ ਦੋ ਫਰੈਂਡ ਹੀ ਸੀ, ਉਹਨਾਂ ਨੂੰ ਕਹਿ ਕੇ ਬੰਦਾ ਉਹਦੇ ਭਰਾ ਨੇ ਉਹਨਾਂ ਨੂੰ ਮਾਰਤਾ।
ਸ਼੍ਰੀਲੰਕਾ 'ਚ ਖੇਡੀ ਜਾਏਗੀ Bharat Pakistan cricket series. Senior BCCI ਅਧਿਕਾਰੀ ਰਾਜੀਵ ਸ਼ੁਕਲਾ ਨੇ ਦਿੱਤੀ ਜਾਣਕਾਰੀ। ਪਹਿਲਾਂ ਪਾਕਿਸਤਾਨ ਸਰਕਾਰ ਵੀ ਦੇ ਚੁੱਕੀ ਹੈ ਸ਼੍ਰੀਲੰਕਾ 'ਚ ਸੀਰੀਜ਼ ਖੇਡਣ ਲਈ ਪਾਕਿਸਤਾਨ ਕ੍ਰਿਕਟ ਬੋਰਡ ਨੂੰ ਮਨਜ਼ੂਰੀ। 15 ਦਸੰਬਰ ਤੋਂ ਖੇਡੀ ਜਾਏਗੀ ਸੀਰੀਜ਼।
ODI तो है, टेस्ट मैच नहीं है। ODI और T20 भी हो सकते हैं, वर्कआउट किया जा रहा है।
ਨਾਗਪੁਰ ਟੈਸਟ ਦੇ ਦੂਜੇ ਦਿਨ ਭਾਰਤ ਨੂੰ ਦੱਖਣੀ ਅਫਰੀਕਾ ਤੋਂ 278 ਦੌੜਾਂ ਦੀ ਲੀਡ। ਖੇਡ ਖਤਮ ਹੋਣ ਤੱਕ ਦੱਖਣੀ ਅਫਰੀਕਾ ਨੇ 2 ਵਿਕਟਾਂ ਗਵਾ ਕੇ ਬਣਾਏ 32 ਰਨ। ਪਹਿਲੀ ਪਾਰੀ 'ਚ 79 ਦੌੜਾਂ ਤੇ ਆਲ ਆਊਟ ਹੋਈ ਸੀ ਦੱਖਣੀ ਅਫਰੀਕਾ ਦੀ ਟੀਮ। ਟੀਮ ਇੰਡੀਆ ਨੇ ਦੂਜੀ ਪਾਰੀ 'ਚ ਬਣਾਏ ਸੀ 173 ਰਨ।